ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਹਾਂਜੀ ਬਾਈ ਜੀ, ਹੁਣ ਆਪਾਂ ਬਾਬਾ ਜੀ ਦੇ ਜਨਮ ਦਿਹਾੜੇ ਤੇ ਅੱਜ ਪਹਿਲਾ ਦਮਾਨ ਦੀ ਸ਼ਾਮ ਹੋ ਗਈ। ਹੁਣ ਆਪਾਂ ਚੱਲੇ ਆ ਆਲੋਵਾਲ, ਘਰੋਂ ਲੱਗਿਆ ਨਿਕਲਣ। ਇੱਕ ਉਧਰ ਬਾਬਲੂ ਕੀ ਗੱਡੀ ਜਾਊਗੀ ਤੇ ਆ ਹਾਸਨ ਜਾ ਰਹੀ ਹੈ ਨਾਲ। ਹਾਸਨ ਦਾ ਪੰਜ ਸੌ ਰੁਪਈਏ ਦਾ ਇਹਦਾ ਚੈਲੰਜ ਆ, ਇਹਨੂੰ ਪੰਜ ਸੌ ਰੁਪਈਆ ਦੇਣਾ ਵੀ ਕੁਛ ਮਰਜ਼ੀ ਲੈ ਲਈ।
ਚੈਲੰਜ ਆ।
ਦੇਖੋ ਅੱਜ ਇਹ ਕੀ ਕੀ ਲੈਂਦੀ ਆ, ਹਨਾ ਇਹਨੇ।
ਠੀਕ ਆ।
ਤੇ ਉਹ ਵੀ ਉਹਨਾਂ ਨੇ ਵੀ ਗੱਡੀ ਕਰ ਲਈ ਸਟਾਰਟ। ਆਪਾਂ ਲੱਗਿਆ ਨਿਕਲਣ ਤੇ ਉੱਥੇ ਜਾ ਕੇ ਬਣਾਵਾਂਗੇ ਬਾਕੀ।
ਅਸੀਂ ਪਹੁੰਚ ਗਏ ਆ ਮੇਲੇ। ਝੂਲੇ ਝਾਲੇ, ਦੁਕਾਨਾਂ ਲੱਗੀਆਂ ਹੋਈਆਂ ਨੇ।
ਦੌੜ ਲੂੜ ਦੇ ਆਲੋਵਾਲ ਆਲੋਵਾਲ ਪਹੁੰਚ ਗਏ ਆਪਾਂ ਹੁਣ। ਅੱਜ ਵੀ ਦੁਕਾਨਾਂ ਵਧੀਆ ਲੱਗੀਆਂ ਹੋਈਆਂ ਨੇ, ਹਨਾ? ਹਾਂ ਦੇਖਾ ਨੇ, ਪਹੁੰਚ ਗਏ ਆਪਾਂ ਬਾਬਾ ਜੀ ਦੇ ਆਲੋਵਾਲ ਭੋਰਾ ਸਥਾਨ ਤੇ। ਤੇ ਭੋਰਾ ਸਾਹਿਬ ਬਣਿਆ ਹੋਇਆ ਜਿੱਥੇ ਬਾਬਾ ਜੀ ਦਾ ਜਨਮ ਹੋਇਆ ਸੀ। ਤੇ ਫਿਰ ਉਸ ਤੋਂ ਬਾਅਦ ਆਪਾਂ ਦੂਏ ਗੁਰਦੁਆਰੇ ਮੱਥਾ ਟੇਕਾਂਗੇ। ਬਾਬਾ ਜੀ ਦਾ ਜਨਮ ਸਥਾਨ ਪਿੰਡ ਆਲੋਵਾਲ, ਸੰਤ ਬਾਬਾ ਈਸ਼ਰ ਸਿੰਘ ਜੀ ਰਾਣੇ ਸਾਹਿਬ ਵਾਲੇ। ਪਹੁੰਚ ਗਏ ਜੀ।
ਨੀਚੇ ਜਾਂਦੇ
ਭੋਰਾ ਸਾਹਿਬ 'ਚ ਚੱਲੇ ਜੀ। ਉੱਪਰ ਵੀ ਉੱਪਰ ਦਾ ਕਈ ਮੰਜ਼ਲਾ ਅਸੀਂ ਚੜ੍ਹਦੇ ਹੁੰਦੇ ਸੀ ਆਲੋਵਾਲ ਪਾ ਉਰੇ ਪੜ੍ਹਦੇ ਸੀਗੇ ਐ ਵਾਲੋ ਸਿਰੇ ਜਾ ਕੇ ਬਹਿ ਜਾਂਦੇ ਸੀ। ਥੱਲੇ ਭੋਰਾ ਸਥਾਨ ਬਣਿਆ ਹੋਇਆ, ਬਾਬਾ ਜੀ ਦਾ ਜਨਮ ਸਥਾਨ। ਚਲੋ ਜੀ ਮੱਥਾ ਟੇਕਦੇ ਹਾਂ ਤੇ ਫਿਰ ਉੱਧਰਲੇ ਗੁਰਦੁਆਰੇ ਚੱਲਾਂਗੇ ਤੇ ਤੁਹਾਨੂੰ ਦਿਖਾਵਾਂਗੇ। ਬਾਬਾ ਜੀ ਜਨਮ ਦਿਹਾੜੇ ਵਾਲਾ ਸਥਾਨ ਤੇ ਆਪਾਂ ਨੇ ਟੇਕ ਲਿਆ ਜੀ ਮੱਥਾ। ਭੋਰਾ ਸਾਹਿਬ ਨੀਚੇ ਬਣਿਆ ਵਾ। ਤੇ ਹੁਣ ਆਪਾਂ ਦੂਏ ਗੁਰਦੁਆਰੇ ਚੱਲੇ ਹਾਂ ਉੱਧਰਲੇ। ਤੇ ਗੱਡੀਆਂ 'ਚ ਆਪਾਂ ਆ ਗਏ, ਉੱਧਰਲੇ ਗੁਰਦੁਆਰੇ ਚੱਲਦੇ ਹਾਂ ਤੇ ਉੱਧਰ ਮੱਥਾ ਟੇਕਾਂਗੇ। ਉੱਧਰਲੇ ਗੁਰਦੁਆਰੇ ਆਪਾਂ ਮੱਥਾ ਟੇਕ ਆਏ ਤੇ ਤੇ ਹੁਣ ਆਪਾਂ ਬੜੇ ਗੁਰਦੁਆਰੇ ਆ ਗਏ। ਅੱਜ ਪਹਿਲਾ ਦਮਾਨ ਦੀ ਤਿੰਨ ਤਰੀਕ ਆ। ਅੱਜ ਥੋੜੀਆਂ ਦੁਕਾਨਾਂ ਘੱਟ ਨੇ, ਕੱਲ੍ਹ ਨੂੰ ਖਾਸੀਆਂ ਲੱਗ ਜਾਣਗੀਆਂ ਹੁਣ।
ਭੀੜ ਵੀ ਘੱਟ ਅੱਜ।
ਤੇਰਾ ਯਾਰ ਕਿੱਥੇ ਲੰਘ ਗਿਆ ਉਹ?
ਉਹ ਜਾਂਦਾ ਉਹਦਾ ਗੱਡੀ ਤੋਂ
ਬਾਜੀ ਗੱਡੀ। ਇਹ ਆ ਬੜਾ ਗੁਰਦੁਆਰਾ ਜਿਹੜਾ ਰੋਡ ਦੇ ਉੱਪਰ ਆ ਜੀ, ਉੱਥੇ ਜਿੱਥੇ ਦੀਵਾਨ ਲੱਗਦੀਆਂ ਨੇ।
ਹੋ ਜਾਣਾ ਉਹਨੇ। ਉਮੇ ਲੱਗਿਆ ਉਹਨਾਂ ਨੂੰ ਉਹ ਦੇਖੋ।
ਟੇਕਣ ਲੱਗੇ ਆਪਾਂ ਮੱਥਾ। ਕਿੱਥੇ ਖੜਾਈ ਹਨਾ?
ਮਾਨੀ ਹੋਣੀ ਨਹੀਂ, ਮਾਨੀ ਹੋਣੀ ਉਹਨੇ।
ਬੜੇ ਗੁਰਦੁਆਰੇ ਮੱਥਾ ਟੇਕਣ ਲੱਗੇ ਆ। ਆਹ ਹਾਸਨ ਹਾਸਨ ਕੀ ਲਊਂਗਾ?
ਦੇਖੂੰਗੀ ਉਹ ਤਾਂ।
ਦੀਵਾਨ ਹਾਲ ਬਣਿਆ ਹੋਇਆ ਜੀ,
ਤਾਂ ਇੱਥੇ ਗਾਰਡਨ ਵੀ ਆ।
ਉਧਰ ਲੰਗਰ ਹਾਲ, ਵਧੀਆ ਗਾਰਡਨ ਬਣਿਆ ਹੋਇਆ। ਘਾਹ ਕੂਹ ਲਾ ਕੇ ਹਾਸਨ ਨੇ ਹਨਾ, ਵਧੀਆ ਬਣਿਆ ਹੋਇਆ ਘਾਹ ਲਾ ਕੇ, ਵੱਡੇ ਪਾਣੀ ਵਾਲੇ ਕੂਲਰ, ਪੱਖੇ। ਵੈਸੇ ਅੱਜ ਤਾਂ ਠੀਕ ਦੀ ਗਰਮੀ, ਅੱਜ ਇੰਨੀ ਗਰਮੀ ਹੈ ਨਹੀਂ ਤੀ।
ਗਾਇਸ, ਉਹ ਦੇਖੋ ਏਡਾ ਬੜਾ ਕੂਲਰ।
ਦੁੱਧ ਪਾਉਣਾ ਆਪਾਂ ਨੇ ਲੰਗਰ 'ਚ ਅੱਜ, ਤੇ ਆਪਾਂ ਨੇ ਡੈਰੀ 'ਚ ਨਹੀਂ ਪਾਇਆ।
ਜਨਮ ਮਰੈ ਫਿਰ ਆਵੈ ਜਾਏ, ਊਚ ਨੀਚ ਤੇ ਕੈ ਤਾਨ। ਜੈਸਾ ਤਨ ਆਵੈ ਤੈਸਾ ਨਾਨਕ ਜਾਨ। ਨਾਨਾ ਰੂਪ ਨਾਨਾ ਜਾ ਕੈ ਰੰਗ, ਨਾਨਾ ਭੇਖ ਕਰੈ ਇਕ ਰੰਗ। ਨਾਨਾ ਬਿਧ ਕੀ ਨਾਵੈ ਤਾ।
ਹਨੇਰਾ ਹੋ ਗਿਆ ਬਾਈ ਜੀ। ਮੱਥਾ ਮੁੱਥਾ ਆਪਾਂ ਨੇ ਲਿਆ ਟੇਕ ਤੇ ਲੰਗਰ ਲੰਗਰ ਲਿਆ ਆਪਾਂ ਨੇ ਛਕ। ਤੇ ਹੁਣ ਹਾਸਨ ਦੇਖਦੇ ਆ ਵੀ ਕੀ ਲੈਂਦੀ ਆ, ਤੇ ਹਾਸਨ ਆਪਣਾ ਸਮਾਨ ਲੈ ਕੇ ਫਿਰ ਆਪਾਂ ਚੱਲਦੇ ਆ ਘਰ ਨੂੰ। ਉਹ ਟੈਂਕੀ ਵਧੀਆ ਲੱਗਦੀਆਂ ਆਂਡੀਆਂ ਨਾ।
ਮੈਂ ਨਾਨਕ ਨਾਮ ਪਰਗਾਸ। ਰਾਗ ਗੁਜਰੀ ਮਹੱਲਾ ਪੰਜਵਾਂ। ਕਾਹੇ ਰੇ ਮਨ ਚਿਤਵੈ ਓਤਮ ਜਾ ਆਇਆ ਜੀਉ।
ਲਓ ਜੀ ਬਾਈ ਜੀ, ਹਾਸਨ ਨੇ ਤਾਂ ਬਸ ਅੱਜ ਇੱਕ ਸਮਾਨ ਲੈਤਾ ਤੇ ਇੱਕ ਕੱਪ ਲੈਤਾ। ਕੱਲ ਨੂੰ ਅਸੀਂ ਦਿਨ ਚ ਆਵਾਂਗੇ ਹਨਾ ਹਾਸਨ। ਹਨੇਰਾ ਹੋ ਗਿਆ ਤੀ ਬਾਈ ਬਾਹਲਾ, ਤੇ
ਪੰਜਵਾਂ।
ਦੇਖੋ ਗੁਰਦੁਆਰਾ ਜੀ,
ਤੇਰਾ ਕੀਤਾ ਜਾਤ ਨਾਹੀ, ਮੈਨੂੰ ਜੋਗਾ ਥੋੜੀ, ਮੈਨੇ ਗੁਣ ਆਵੇ ਔਗੁਣ ਨਾਹੀ, ਆਪੇ ਤਰਸ ਪਿਆਈ।
ਡੈਕੋਰੇਸ਼ਨ। ਤੇ ਹੁਣ ਆਪਾਂ ਚੱਲੇ ਆ ਘਰ ਨੂੰ। ਕੱਲ੍ਹ ਨੂੰ ਇਹਨੂੰ ਦਿਨ ਚ ਸਮਾਨ ਦਵਾ ਕੇ ਲੈ ਜਾਂਗੇ।
ਤਰਸ ਪਿਆ ਮੈਂ ਰਹਿਮਤ ਹੋਈ, ਸਤਿਗੁਰ ਸਾਜਨ ਮਿਲਿਆ, ਨਾਨਕ ਨਾਮ ਮਿਲ।
ਤਾਂ ਗਾਇਸ, ਕੱਲ੍ਹ ਹੋ ਗਿਆ ਸੀ ਹਨੇਰਾ, ਤਾਂ ਅਸੀਂ ਕਰਕੇ ਕੁਝ ਵੀ ਨਹੀਂ ਲੈ ਸਕੇ। ਤਾਂ ਅੱਜ ਮੈਂ ਸਵੇਰ ਜਾ ਕੇ ਲੈ ਕੇ ਆਈ ਹਾਂ। ਤਾਂ ਪਹਿਲੀ ਚੀਜ਼ ਹੈਗੀ ਹੈ ਇਹ ਟਿਫਨ, ਜਿਹ 'ਚ ਆਪਾਂ ਗਰਮ ਖਾਣਾ ਪਾਈਏ ਤਾਂ ਗਰਮ ਹੀ ਰਹਿੰਦਾ। ਤੇ ਦੂਜੀ ਚੀਜ਼ ਆਹ ਹੈ, ਗਲਾਸਿਸ ਨੇ। ਤੇ ਤੀ- ਤੀਜੀ ਚੀਜ਼ ਸਲਾਈਮ ਆ। ਤੇ ਆਹ ਹੈਗੀ ਹੈ ਮੈਜਿਕ ਬੁੱਕ, ਤੁਹਾਨੂੰ ਮੈਂ ਚਲਾ ਕੇ ਦਿਖਾਉਂਦੀ ਹਾਂ। ਇਹ ਗਾਇਸ ਐਵੇਂ ਐਵੇਂ ਚੱਲਦੀ ਆ। ਤਾਂ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਕਰਿਓ ਤੇ ਕਮੈਂਟ ਵੀ ਕਰ ਦੇਣਾ। Okay, bye.